ਅਸਲਾਮ ਅਲੈਕੁਮ। ਉਮੀਦ ਕਰਨੀ ਆ ਤੁਸੀਂ ਸਾਰੇ ਖੈਰੀਅਤ ਨਾਲ ਹੋਵੋਗੇ। Bikram Singh Majithia ਹੁਣ ਕਸੂਤਾ ਫਸਦੇ ਜਾ ਰਹੇ ਹੈਗੇ ਆ, ਕਿਉਂਕਿ ਵਿਜੀਲੈਂਸ ਵਾਲਿਆਂ ਦੇ ਹੱਥ ਕੁਝ ਐਸੀਆਂ ਚੀਜ਼ਾਂ ਲੱਗੀਆਂ ਜਿਸ ਤੋਂ ਬਾਅਦ ਉਹਨਾਂ ਦੀ ਮੁਸ਼ਕਲਾਂ 'ਚ ਮਜ਼ੀਦ ਇਜ਼ਾਫਾ ਹੋ ਜਾਏਗਾ। ਆਖਿਰ ਵਿਜੀਲੈਂਸ ਵਾਲਿਆਂ ਦੇ ਹੱਥ ਐਸਾ ਕੀ ਲੱਗ ਗਿਆ, ਇਸ ਦੇ ਬਾਰੇ ਮੁਕੰਮਲ ਜਾਣਕਾਰੀ ਅੱਜ ਦੀ ਵੀਡੀਓ ਦੇ ਵਿੱਚ ਹਾਸਲ ਕਰਾਂਗੇ। ਚੱਲ ਕੇ ਵੀਡੀਓ ਵੇਖਦੇ ਹਾਂ, ਫਿਰ ਕਰਨੇ ਆ ਉਸ ਤੇ ਵਿਚਾਰ।
ਕਹਿੰਦੇ ਨੇ ਦਾਲ ਦੇ ਵਿੱਚ ਕਾਲਾ ਨਹੀਂ, ਪੂਰੀ ਦਾਲ ਹੀ ਕਾਲੀ ਹੈ। ਕਸੂਤੇ ਫਸ ਗਏ ਨੇ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ ਅਤੇ ਸਾਬਕਾ ਮਾਲ ਮੰਤਰੀ Bikram Majithia। Bikram Majithia ਵੱਲੋਂ ਮੁੱਛਾਂ ਨੂੰ ਉਤਾਅ ਦਿੱਤੇ ਗਏ, ਪੱਟਾਂ ਤੇ ਥਾਪੀਆਂ ਮਾਰੀਆਂ ਗਈਆਂ, ਲੇਕਿਨ ਇਹ ਨਹੀਂ ਪਤਾ ਸੀ ਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਕੱਚੀਆਂ ਗੋਲੀਆਂ ਨਹੀਂ ਖੇਡਦੇ, ਕਿਉਂਕਿ ਉਹਨਾਂ ਨੂੰ ਵੀ ਲੰਮਾ ਸਮਾਂ ਹੋ ਗਿਆ ਹੈ ਰਾਜਨੀਤੀ ਵਿੱਚ ਆਏ ਨੂੰ। ਅਜਿਹਾ ਦਾਅ ਪੇਚ ਖੇਡਿਆ ਗਿਆ ਵਿਜੀਲੈਂਸ ਅਤੇ ਵਿਜੀਲੈਂਸ ਦੇ ਸਰਵ ਉੱਚ ਅਧਿਕਾਰੀਆਂ ਵੱਲੋਂ ਕਿ ਚਿੱਤ ਕਰ ਦਿੱਤਾ Bikram Majithia ਨੂੰ। Bikram Majithia ਦੀਆਂ ਵੱਡੇ ਪੱਧਰ ਤੇ ਮੁਸ਼ਕਲਾਂ ਵੱਧ ਗਈਆਂ ਨੇ ਤੇ ਕਈ ਤਾਂ ਅੱਜ ਪੱਤਰਕਾਰ ਵੱਖ-ਵੱਖ ਚੈਨਲਾਂ ਤੇ ਖਬਰਾਂ ਦੇ ਰਹੇ ਨੇ ਕਿ ਡਿਬਰੂਗੜ੍ਹ ਦੀ ਜੇਲ੍ਹ ਦੇ ਵਿੱਚ ਵੀ ਜਾਣਾ ਪੈ ਸਕਦਾ ਹੈ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ ਅਤੇ Bikram Majithia ਨੂੰ। ਇੱਕ ਪਾਸੇ ਜਿੱਥੇ ਘਰ ਤੇ ਬਲਡੋਜ਼ਰ ਚਲਾਉਣ ਦੀਆਂ ਗੱਲਾਂ ਕੀਤੀਆਂ ਜਾ ਰਹੀਆਂ ਨੇ, ਅਸੀਂ ਗੱਲ ਮੈਂ ਕਿਉਂ ਪਹਿਲਾਂ ਕਹੀ ਕਿ ਦਾਲ ਦੇ ਵਿੱਚ ਕਾਲਾ ਨਹੀਂ, ਪੂਰੀ ਦਾਲ ਕਾਲੀ ਹੈ, ਕਿਉਂਕਿ ਇਹ ਮਾਮਲਾ ਹੈ ਵਿਜੀਲੈਂਸ ਦੇ ਹੱਥ ਵਿੱਚ। ਵਿਜੀਲੈਂਸ ਦੇ ਸਰਵਉੱਚ ਅਧਿਕਾਰੀ ਬੜੀ ਬਰੀਕੀ ਦੇ ਨਾਲ ਹਰੇਕ ਕੇਸ ਦੀ ਛਾਣਬੀਨ ਕਰ ਰਹੇ ਨੇ। ਅੱਜ ਉਸ ਸਮੇਂ ਮੁਸ਼ਕਲ ਵਧੀ ਕਿ Bikram Majithia ਦੂਸਰੇ ਲੋਕਾਂ ਦੀਆਂ ਸਿੰਮਾਂ ਯੂਜ਼ ਕਰਦਾ ਸੀ ਟੈਲੀਫੋਨ ਕਰਨ ਵਾਸਤੇ, ਯਾਨੀ ਕਿ ਇੱਕ ਪਾਸੇ ਹਲਕਾ ਇਲਾਕਾ ਮਜੀਠਾ ਤੇ ਦੂਸਰੇ ਪਾਸੇ ਖੰਨਾ। ਖੰਨੇ ਦਾ ਜਸਮੀਤ ਸਿੰਘ, ਜਿਵੇਂ ਹੀ ਉਹਨੂੰ ਪਤਾ ਲੱਗਿਆ ਕਿ ਗ੍ਰਿਫਤਾਰ ਕਰ ਲਿਆ ਕਰ ਲਿਆ ਗਿਆ ਹੈ ਪੱਚੀ ਜੂਨ ਨੂੰ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ ਅਤੇ ਸਾਬਕਾ ਮਾਲ ਮੰਤਰੀ Bikram Majithia ਨੂੰ, ਉਹ ਉਸ ਦਿਨ ਤੋਂ ਹੀ ਲਾਪਤਾ ਹੈ। ਸੂਤਰਾਂ ਦੇ ਹਵਾਲੇ ਤੋਂ ਜਿਹੜੇ ਸੂਤਰ ਕਹਿ ਰਹੇ ਨੇ ਕਿ ਉਹ ਹੁਣ ਕੈਨੇਡਾ ਚਲਾ ਗਿਆ ਹੈ। ਜਸਮੀਤ ਇੱਕ ਨਿੱਜੀ ਟਰਾਂਸਪੋਰਟ ਦੇ ਵਿੱਚ ਕੰਮ ਕਰਦਾ ਸੀ, ਜਿਹੜੀਆਂ ਪੰਜਾਬ ਤੋਂ ਬੱਸਾਂ ਬਾਹਰ ਜਾਂਦੀਆਂ ਨੇ ਜਾਂ ਜਿਹੜੀਆਂ ਟੂਰ ਐਂਡ ਟਰੈਵਲਸ ਦੀਆਂ ਬੱਸਾਂ ਹੁੰਦੀਆਂ ਨੇ, ਉਹਦਾ ਕੰਮ ਕਰਦਾ ਸੀ। ਉਹਦਾ ਪਿਛੋਕੜ ਜਿਹੜਾ ਹੈ ਉਹ ਫਤਿਹਗੜ੍ਹ ਸਾਹਿਬ ਦਾ ਹੈ, ਲੇਕਿਨ ਤਿੰਨ ਤੋਂ ਚਾਰ ਮਹੀਨੇ ਹੋਏ ਨੇ ਹੁਣ ਉਹ ਰਹਿ ਰਿਹਾ ਹੈ ਖੰਨੇ ਦੇ ਵਿੱਚ। ਲੇਕਿਨ ਜਿਵੇਂ ਹੀ ਪਤਾ ਲੱਗਿਆ Bikram Majithia ਨੂੰ ਵਿਜੀਲੈਂਸ ਨੇ ਗ੍ਰਿਫਤਾਰ ਕਰ ਲਿਆ ਹੈ ਤੇ ਭੱਜ ਨਿਕਲੇ ਕੈਨੇਡਾ ਨੂੰ। ਬੜੇ ਵੱਡੇ ਪੱਧਰ ਤੇ ਕੰਮ, ਤੇ ਦੂਸਰੇ ਪਾਸੇ ਭੰਬਲ ਭੂਸੇ ਚ ਪੈ ਗਈ ਵਿਜੀਲੈਂਸ ਕਿ ਖੰਨੇ ਦੇ ਜਸਮੀਤ, ਜਿਸ ਦਾ ਪਿਛੋਕੜ ਫਤਿਹਗੜ੍ਹ ਸਾਹਿਬ ਤੋਂ ਹੈ, ਜਿਹੜੇ ਹੁਣ ਕਿਰਾਏ ਦੇ ਮਕਾਨ ਤੇ ਖੰਨੇ ਦੇ ਵਿੱਚ ਰਹਿ ਰਹੇ ਨੇ, ਉਸ ਦਾ ਸਿਮ ਦੋ ਹਜ਼ਾਰ ਇੱਕੀ ਤੋਂ ਹੁਣ ਤੱਕ Bikram Majithia ਦੇ ਕੋਲ ਕਿਉਂ ਚੱਲ ਰਿਹਾ ਹੈ? Bikram Majithia ਕਿਉਂ ਕਾਲਾਂ ਉਸ ਸਿਮ ਤੋਂ ਕਰ ਰਹੇ ਨੇ। ਯਾਨੀ ਕਿ Bikram Majithia ਰੱਜ ਕੇ ਕਸੂਤੇ ਫਸ ਗਏ ਨੇ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਬੜੇ ਵੱਡੇ ਜਿਹੜੇ ਪੱਕੇ ਹੱਥ ਪਾਏ ਨੇ। ਦੂਸਰੇ ਪਾਸੇ ਵਿਜੀਲੈਂਸ ਵੱਲੋਂ ਅੱਜ ਖੰਨੇ ਛਾਪਾਮਾਰੀ ਕੀਤੀ ਗਈ, ਸਾਰੇ ਪਰਿਵਾਰ ਪਰਿਵਾਰਕ ਮੈਂਬਰਾਂ ਦੇ ਕੋਲੋਂ ਪੁੱਛਗਿੱਛ ਕੀਤੀ ਗਈ, ਲੇਕਿਨ ਉਧਰ ਸਵਾਲਾਂ ਦੇ ਜਵਾਬ ਤੋਂ ਘਬਰਾਏ ਵੀ, ਬੁਖਲਾਏ ਵੀ, ਡਰੇ ਵੀ ਜਸਮੀਤ ਸਿੰਘ ਦੇ ਪਰਿਵਾਰਕ ਮੈਂਬਰ, ਕਿਉਂਕਿ ਜਸਮੀਤ ਸਿੰਘ ਇਹਨਾਂ ਦਿਨਾਂ ਦੇ ਵਿੱਚ ਕੈਨੇਡਾ ਹੈ। ਜਿਵੇਂ ਉਸ ਨੂੰ ਪਤਾ ਲੱਗਿਆ ਕਿ Bikram Majithia ਵਿਜੀਲੈਂਸ ਦੇ ਜਾਲ ਦੇ ਵਿੱਚ ਫਸ ਗਏ ਨੇ, ਉਹਨਾਂ ਨੇ ਮੌਕਾ ਵੇਖਦਿਆਂ ਹੀ ਉਹਨਾਂ ਨੇ ਫਲਾਈਟ ਫੜ ਲਈ ਕੈਨੇਡਾ ਦੀ, ਉਹ ਕੈਨੇਡਾ ਗਏ ਚਲੇ ਨੇ। ਕੈਨੇਡਾ ਦਾ ਉਹਨਾਂ ਕੀ ਬਿਜ਼ਨਸ ਹੈ, ਕੈਨੇਡਾ ਉੱਥੇ ਰਿਸ਼ਤੇਦਾਰਾਂ ਕੋਲ ਗਏ ਨੇ, ਕੀ ਕਰਦੇ ਨੇ, ਇਹ ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਖੁਲਾਸੇ ਹੋਣਗੇ। ਲੇਕਿਨ Bikram Majithia ਕਸੂਤੇ ਫਸਦੇ ਜਾ ਰਹੇ ਨੇ। ਇਹ ਸਾਰੇ ਤੱਥ ਜਦੋਂ ਅਦਾਲਤ ਵਿੱਚ ਪੇਸ਼ ਕੀਤੇ ਜਾਣਗੇ, ਭਾਈ ਦੋ ਹਜ਼ਾਰ ਇੱਕੀ ਤੋਂ ਇੱਕ ਸਿਮ Bikram Majithia ਵੱਲੋਂ ਯੂਜ਼ ਕੀਤੀ ਜਾ ਰਹੀ ਹੈ, ਉਹ ਜਸਮੀਤ ਸਿੰਘ ਨਾਮ ਦੇ ਬੰਦੇ ਤੇ ਬੋਲਦੀ ਹੈ। ਜਸਮੀਤ ਸਿੰਘ ਅਤੇ Bikram Majithia ਦਾ ਕੀ ਰਿਸ਼ਤਾ ਹੈ? ਕੀ ਆਪਸ ਦੇ ਵਿੱਚ ਕੋਈ ਭਾਈਚਾਰਕ ਸਾਂਝ ਹੈ ਜਾਂ ਕੋਈ ਸਿਮ ਦੇ ਬਦਲੇ Bikram Majithia ਨੇ ਜਸਮੀਤ ਨੂੰ ਪੈਸੇ ਦਿੱਤੇ ਨੇ? ਕਿਉਂਕਿ ਨਿੱਜੀ ਟਰਾਂਸਪੋਰਟ ਦੇ ਵਿੱਚ ਕੰਮ ਕਰਦੇ ਸੀ ਜਸਮੀਤ ਸਿੰਘ, ਜਿਸ ਦਾ ਪਿਛੋਕੜ ਫਤਿਹਗੜ੍ਹ ਸਾਹਿਬ ਹੈ, ਲੇਕਿਨ ਹੁਣ ਕਿਰਾਏ ਦੇ ਮਕਾਨ ਤੇ ਖੰਨੇ ਰਹਿ ਰਹੇ ਨੇ। ਵਿਜੀਲੈਂਸ ਵੱਲੋਂ ਛਾਪੇਮਾਰੀ ਫਿਰ ਦੁਬਾਰਾ ਤੇਜ਼ ਕਰ ਦਿੱਤੀ ਹੈ। ਦੇਵਾ ਸਿੱਧੂ ਨਾਮ ਦਾ ਇੱਕ ਚੈਨਲ ਹੈ, ਅੱਜ ਉਹਨਾਂ ਨੇ ਬਾਰਾਂ ਵਜੇ ਇੱਕ ਬੜੇ ਵੱਡੇ ਪੱਧਰ ਤੇ ਖਬਰ ਪਾਈ ਕਿ ਭਾਈ ਆਉਣ ਵਾਲੇ ਦਿਨਾਂ ਦੇ ਵਿੱਚ Bikram Majithia ਦੇ ਘਰ ਉੱਤੇ ਬੁਲਡੋਜ਼ਰ ਵੀ ਚੱਲੇਗਾ ਤੇ ਆਉਣ ਵਾਲੇ ਦਿਨਾਂ ਦੇ ਵਿੱਚ Bikram Majithia ਨੂੰ ਹੋ ਸਕਦਾ ਹੈ ਕਿ ਡਿਬਰੂਗੜ੍ਹ ਦੀ ਜੇਲ੍ਹ ਦੇ ਵਿੱਚ ਭੇਜਿਆ ਜਾਵੇ, ਕਿਉਂਕਿ ਜਿਸ ਤਰ੍ਹਾਂ ਪੰਜਾਬ ਦੇ ਸਾਬਕਾ ਡੀਜੀਪੀ ਸਰਦਾਰ ਚਟੋਪਾਧਿਆਏ ਨੇ ਕਿਹਾ, ਜਿਸ ਤਰ੍ਹਾਂ ਕਿਹਾ ਸਾਬਕਾ ਡਾਇਰੈਕਟਰ ਈਡੀ ਦੇ ਨਿਰੰਜਨ ਸਿੰਘ ਨੇ ਕਿ ਨਸ਼ੇ ਦੇ ਬਦਲੇ ਹਥਿਆਰ ਦਿੱਤੇ ਜਾਂਦੇ ਸੀ, ਜੇਕਰ ਨਸ਼ੇ ਦੇ ਬਦਲੇ ਹਥਿਆਰ ਦਿੱਤੇ ਜਾਂਦੇ ਸੀ, ਹਥਿਆਰਾਂ ਦੀ ਨਸ਼ਾ ਤਸਕਰੀ ਕੀਤੀ ਜਾਂਦੀ ਸੀ, ਤਾਂ ਫਿਰ ਇਹ ਸਰਗਣਾ ਬਹੁਤ ਵੱਡਾ ਹੈ। ਸ਼ਾਇਦ ਹੋ ਸਕਦਾ ਹੈ ਕਿ ਇਸ ਦੇ ਵਿੱਚ ਜਸਮੀਤ ਵੀ ਇਨਵੋਲਵ ਹੋਵੇ। ਜਸਮੀਤ ਦਾ ਪਰਿਵਾਰ ਜਿਹੜਾ ਹੈ ਵਿਜੀਲੈਂਸ ਤੋਂ ਘਬਰਾ ਰਿਹਾ ਹੈ, ਡਰ ਰਿਹਾ ਹੈ, ਬੁਖਲਾਇਆ ਹੋਇਆ ਹੈ। ਲੇਕਿਨ ਅੱਜ ਫਿਰ ਇੱਕ ਵਾਰ ਵਿਜੀਲੈਂਸ ਦੇ ਸਰਵਉੱਚ ਅਧਿਕਾਰੀਆਂ ਨੇ ਆਟੇ ਦੇ ਵਿੱਚੋਂ ਵਾਲ ਕੱਢ ਲਿਆ। ਚੋਰੀ ਵੱਡੇ ਪੱਧਰ ਤੇ ਫੜੀ ਗਈ ਹੈ Bikram Majithia ਦੀ, ਜਿੱਥੇ ਕਿ Bikram Majithia ਦੇ ਵਕੀਲਾਂ ਵੱਲੋਂ, majithia ਦੇ ਪਰਿਵਾਰ, ਉਹਨਾਂ ਦੀ ਧਰਮ ਪਤਨੀ ਸਤਿਕਾਰਯੋਗ ਗਨੀਵ ਕੌਰ majithia ਵੱਲੋਂ ਰੌਲਾ ਪਾਇਆ ਜਾ ਰਿਹਾ ਹੈ ਕਿ ਭਾਈ ਅਸੀਂ ਬੇਕਸੂਰ ਹਾਂ, ਅਸੀਂ ਗੁਨਾਹਗਾਰ ਨਹੀਂ, ਸਾਡੇ ਤੇ ਸਾਨੂੰ ਧੱਕੇ ਦੇ ਨਾਲ ਫਸਾਇਆ ਜਾ ਰਿਹਾ ਹੈ। ਲੇਕਿਨ ਅੱਜ ਜਿਵੇਂ ਹੀ ਸਿਮ ਮਿਲੀ ਤੇ ਨਾਲ ਦੀ ਨਾਲ ਹੀ ਹੋਰ ਥਾਵਾਂ ਤੇ ਵੀ ਛਾਪੇਮਾਰੀ ਸ਼ੁਰੂ ਕਰ ਦਿੱਤੀ ਹੈ। ਵਿਜੀਲੈਂਸ ਦੇ ਸਰਵਉੱਚ ਅਧਿਕਾਰੀਆਂ, ਪੰਜਾਬ ਪੁਲਿਸ ਅਤੇ ਕੁਝ ਟੈਕਨੀਕਲ ਮਾਹਿਰ ਕਹਿੰਦੇ ਨੇ ਕਿ ਜਿਹੜੀ ਸਿਮ ਜਸਮੀਤ ਦੇ ਨਾਮ ਤੇ ਯੂਜ਼ ਕਰ ਰਹੇ ਸੀ, ਉਹ ਵਰਤ ਰਹੇ ਸੀ, ਫੋਨ ਕਾਲ ਕਰ ਰਹੇ ਸੀ Bikram Majithia, ਉਸ ਤੋਂ ਵੱਡੇ ਸਬੂਤ ਮਿਲਣਗੇ ਆਉਣ ਵਾਲੇ ਦਿਨਾਂ ਵਿੱਚ।
Bikram Singh Majithia, ਜਿਹੜੇ ਕਿ ਮੁੱਛਾਂ ਨੂੰ ਤਾਅ ਦੇ ਕੇ ਸੀਐਮ ਭਗਵੰਤ ਮਾਨ ਨੂੰ ਧਮਕੀਆਂ ਲਾਉਂਦੇ ਸੀ ਕਿ ਅਸੀਂ ਤੇਰੀਆਂ ਚੀਖਾਂ ਕਢਾ ਦੇਵਾਂਗੇ, ਪਰ ਹੁਣ ਸੀਐਮ ਭਗਵੰਤ ਮਾਨ ਜਿਹੜੇ ਆ ਉਹਨਾਂ ਨੇ ਪੱਕੇ ਹੱਥਾਂ ਦੇ ਨਾਲ ਜਿਹੜਾ ਐਕਸ਼ਨ ਲਿਆ ਹੈਗਾ ਵੈ, ਉਸ ਦੇ ਵਿੱਚ ਕਾਰਵਾਈਆਂ ਜਿਹੜੀਆਂ ਵੇ ਮਜ਼ੀਦ ਤੇਜ਼ ਹੋ ਗਈਆਂ ਵੇ। ਵਿਜੀਲੈਂਸ ਵਾਲੇ ਜਿਹੜੇ ਕਿ ਜਗ੍ਹਾ ਜਗ੍ਹਾ ਤੇ ਛਾਪੇਮਾਰੀ ਕਰਨ ਡਏ ਹੈਗੇ ਆ ਸਬੂਤ ਹਾਸਲ ਕਰਨੇ ਵਾਸਤੇ, ਉਹਨਾਂ ਦੇ ਹੱਥ ਕੁਝ ਐਸੀਆਂ ਚੀਜ਼ਾਂ ਲੱਗੀਆਂ ਜਿਸ ਤੋਂ ਬਾਅਦ Bikram Singh Majithia ਦੀ ਮੁਸ਼ਕਲਾਂ 'ਚ ਮਜ਼ੀਦ ਇਜ਼ਾਫਾ ਹੋ ਜਾਏਗਾ, ਕਿਉਂਕਿ Bikram Singh Majithia ਦੇ ਜ਼ੇਰੇ ਇਸਤੇਮਾਲ ਸਿੰਮ ਜਿਹੜੀ ਹੈ ਉਹ ਜਸਪ੍ਰੀਤ ਸਿੰਘ ਨਾਮ ਦੇ ਬੰਦੇ ਦੀ ਹੈ, ਜਿਹੜੀ ਦੋ ਹਜ਼ਾਰ ਇੱਕੀ ਤੋਂ ਲੈ ਕੇ ਹਜੇ ਤੱਕ Bikram Singh Majithia ਇਸਤੇਮਾਲ ਕਰਨ ਡਏ ਸੀਗੇ, ਜਿੱਥੇ ਵੀ ਫੋਨ ਕਾਲ ਕਰਦੇ ਸੀਗੇ। ਜਸਪ੍ਰੀਤ ਸਿੰਘ, ਜਿਹਦਾ ਕਿ ਪਿਛੋਕੜ ਫਤਿਹਗੜ੍ਹ ਤੋਂ ਦੱਸਿਆ ਜਾ ਰਿਹਾ ਵੈ ਔਰ ਕੰਨਾ ਦੀ ਜਗ੍ਹਾ ਤੇ ਕਿਰਾਏ ਦੇ ਮਕਾਨ 'ਚੋਂ ਰਹਿ ਰਿਹਾ ਸੀਗਾ, ਪਰ ਜਦੋਂ ਉਹਦੇ ਤੱਕ ਇਹ ਖਬਰ ਪਹੁੰਚਦੀ ਹੈ ਕਿ Bikram Singh Majithia ਨੂੰ ਫੜ ਲਿਆ ਗਿਆ ਹੈ ਤੇ ਉਹ ਫੌਰਨ ਹੀ ਗਾਇਬ ਹੋ ਜਾਂਦਾ ਔਰ ਇਤਲਾਆਤ ਦੇ ਮੁਤਾਬਕ ਇਸ ਟਾਈਮ ਉਹ ਕੈਨੇਡਾ ਦੇ ਵਿੱਚ ਮੁਕੀਮ ਹੈਗਾ ਵੈ। ਹੁਣ ਵਿਜੀਲੈਂਸ ਵਾਲੇ ਜਿਹੜੇ ਆ ਉਹ ਜਗ੍ਹਾ ਜਗ੍ਹਾ ਤੇ ਛਾਪੇਮਾਰੀ ਕਰਨ ਡਏ ਆ। ਜਸਪ੍ਰੀਤ ਸਿੰਘ ਦੇ ਘਰ ਵਾਲਿਆਂ ਕੋਲ ਵੀ ਪੁੱਛਗਿੱਛ ਕੀਤੀ ਗਈ ਕਿ ਉਹਨਾਂ ਕੋਲ ਮੁਖ਼ਤਲਿਫ ਸਵਾਲ ਕੀਤੇ ਗਏ ਇਸ ਸਿਲਸਿਲੇ 'ਚ, ਜਿਨ੍ਹਾਂ ਦਾ ਤਸੱਲੀ ਬਖਸ਼ ਜਵਾਬ ਨਹੀਂ ਮਿਲਿਆ, ਜਿਸ ਤੋਂ ਬਾਅਦ ਵਿਜੀਲੈਂਸ ਵਾਲਿਆਂ ਨੇ ਆਪਣੀਆਂ ਕਾਰਵਾਈਆਂ ਜਿਹੜੀਆਂ ਮਜ਼ੀਦ ਤੇਜ਼ ਕਰ ਦਿੱਤੀਆਂ ਕਿ ਆਖਰ ਇਸ ਦਾ ਕੀ ਕਾਰਨ ਸੀਗਾ ਕਿ Bikram Singh Majithia Jaspreet Singh ਨਾਮ ਦੇ ਬੰਦੇ ਦੀ ਸਿਮ ਇਸਤੇਮਾਲ ਕਰਦੇ ਸੀ। ਆਪਸ ਕੋਈ ਲੈਣ ਦੇਣ ਦਾ ਮਾਮਲਾ ਸੀਗਾ ਜਾਂ ਫਿਰ ਕੋਈ ਹੋਰ ਇਹਦੇ ਪਿੱਛੇ ਮਾਮਲਾ ਸੀਗਾ? ਇਸ ਚੀਜ਼ ਨੂੰ ਕਲੀਅਰ ਕਰਨੇ ਵਾਸਤੇ ਜਿਹੜੀਆਂ ਕਾਰਵਾਈਆਂ ਮਜ਼ੀਦ ਤੇਜ਼ ਕਰ ਦਿੱਤੀਆਂ ਗਈਆਂ ਹੈਗੀਆਂ ਵਾ। ਵਿਕਰਮ Bikram Singh Majithia ਹੁਣ ਕਸੂਤੇ ਫਸਦੇ ਨਜ਼ਰ ਆ ਰਹੇ ਹੈਗੇ ਆ, ਕਿਉਂਕਿ ਇਹ ਵੀ ਜਿਹੜਾ ਮੁਖ਼ਤਲਿਫ ਚੈਨਲ ਤੇ ਖਬਰਾਂ ਜਿਹੜੀਆਂ ਚੱਲਣ ਡਈਆਂ ਹੈਗੀਆਂ ਵਾ ਕਿ ਬਹੁਤ ਜਲਦ Bikram Singh Majithia ਨੂੰ ਡਿਬਰੂਗੜ੍ਹ ਦੀ ਜੇਲ੍ਹ 'ਚ ਭੇਜ ਦਿੱਤਾ ਜਾਏਗਾ ਔਰ ਵਿਜੀਲੈਂਸ ਵਾਲੇ ਜਿਹੜੇ ਆ ਉਹ ਦੂਸਰੇ ਪਾਸੇ ਹਰ ਚੀਜ਼ ਦੀ ਜਾਂਚ ਪੜਤਾਲ ਕਰਨ ਡਏ ਆ ਕਿ ਅਗਰ ਸੂਈ ਵੀ ਇਹਨਾਂ ਦੇ ਕੋਲ ਮੌਜੂਦ ਹੈ ਤੇ ਉਹਦਾ ਜ਼ਰੀਆ ਆਮਦਨ ਕੀ ਸੀਗਾ, ਕਿਸ ਤਰ੍ਹਾਂ ਇਹ ਲਿਆਈ ਗਈ, ਹਰ ਚੀਜ਼ ਦੇ ਬਾਰੇ ਮੁਕੰਮਲ ਡਿਟੇਲ ਅਤੇ ਸਬੂਤ ਹਾਸਲ ਕੀਤੇ ਜਾਣ ਡਏ ਹੈਗੇ ਆ। ਬਾਕੀ ਫਿਰ ਤੁਹਾਡਾ ਕੀ ਕਹਿਣਾ ਸੀਗਾ ਇਸ ਵੀਡੀਓ ਬਾਰੇ, ਕਮੈਂਟਸ ਕਰਕੇ ਲਾਜ਼ਮੀ ਦੱਸਿਓ। ਰੱਖਿਓ ਆਪਣਾ ਢੇਰ ਸਾਰਾ ਖਿਆਲ, ਮਿਲਾਂਗੇ ਅਗਲੀ ਵੀਡੀਓ ਦੇ ਨਾਲ। ਅੱਲਾ ਹਾਫਿਜ਼।